ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਮਾੜੀ ਅਨਸਰਾਂ ਦੇ ਖਿਲਾਫ ਵਿੱਢੀ ਮੁਹਿੰਮ ਦੇ ਚਲਦਿਆਂ ਐਸਐਸਪੀ ਬਠਿੰਡਾ ਅਮਨੀਤ ਕੌਂਡਲ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਪੁਲਿਸ ਦੇ ਵੱਲੋਂ ਚੈਕਿੰਗ ਮੁਹਿੰਮ ਚਲਾਈ ਗਈ। ਇਸੇ ਲੜੀ ਦੇ ਤਹਿਤ ਸੀਆਈਏ ਸਟਾਫ ਦੇ ਵੱਲੋਂ ਜਦ ਚੈਕਿੰਗ ਕੀਤੀ ਗਈ ਤਾਂ ਇਸੇ ਦਰਮਿਆਨ ਦੋ ਬਾਈਕ ਸਵਾਰ, ਜਿਨ੍ਹਾਂ ਨੂੰ ਇੱਕ ਸੌ ਅੱਸੀ ਗ੍ਰਾਮ ਹੈਰੋਇਨ ਸਣੇ ਕਾਬੂ ਕੀਤਾ ਗਿਆ ਤੇ ਇਸ ਬਾਬਤ ਪੁਲਿਸ ਦੇ ਵੱਲੋਂ ਸਿਵਲ ਲਾਈਨ ਥਾਣੇ ਦੇ ਵਿੱਚ ਮਾਮਲਾ ਦਰਜ ਕੀਤਾ ਜਾਂਦਾ ਹੈ। ਇਸ ਬਾਬਤ ਜਾਣਕਾਰੀ ਦਿੰਦਿਆਂ ਹੋਇਆਂ ਪੁਲਿਸ ਅਧਿਕਾਰੀ ਸਰਬਜੀਤ ਸਿੰਘ ਬਰਾੜ, ਡੀਐਸਪੀ ਸਿਟੀ ਟੂ ਦਾ ਇਹ ਕਹਿਣਾ ਹੈ ਕਿ ਇਹਨਾਂ ਦੋਸ਼ੀਆਂ ਦੇ ਖਿਲਾਫ ਅਗਲੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ।
ਅੱਜ ਸਰ, ਇੱਕ ਥਾਣਾ ਸਿਵਲ ਲਾਈਨ ਵਿਖੇ ਬਠਿੰਡੇ ਦਾ ਮਾਮਲਾ ਦਰਜ ਹੋਇਆ, ਕੌਣ ਲੋਕ ਨੇ, ਕੀ ਰਿਕਵਰੀ ਹੋਈ ਹੈ?
ਮਾਨਯੋਗ ਐਸਐਸਪੀ ਅਮਨੀਤ ਕੌਂਡਲ ਆਈਪੀਐਸ, ਐਸਐਸਪੀ ਬਠਿੰਡਾ ਮੈਡਮ ਦੇ ਦਿਸ਼ਾ ਨਿਰਦੇਸ਼ ਹੇਠ ਬਠਿੰਡਾ ਪੁਲਿਸ ਵੱਲੋਂ ਵੱਖ-ਵੱਖ ਸਮੇਂ ਤੇ ਸ਼ੱਕੀ ਪੁਰਸ਼ਾਂ ਦੀਆਂ ਚੈਕਿੰਗਾਂ ਕੀਤੀਆਂ ਜਾਂਦੀਆਂ ਹਨ, ਹੋਰ ਇਦਾਂ ਦੇ ਸਰਪ੍ਰਾਈਜ਼ ਨਾਕਾਬੰਦੀ ਤੇ ਹੋਰ ਇਦਾਂ ਦੀਆਂ ਐਕਟੀਵਿਟੀਜ਼ ਕੀਤੀਆਂ ਜਾਂਦੀਆਂ ਹਨ ਤਾਂ ਜੋ ਕਿਸੇ ਵੀ ਵਾਰਦਾਤ ਨੂੰ ਅੰਜਾਮ ਦਾ ਮਤਲਬ ਤੋਂ ਹੋਣ ਤੋਂ ਰੋਕਿਆ ਜਾ ਸਕੇ। ਇਸੇ ਅ, ਲੜੀ ਦੇ ਚੱਲਦੇ ਹੋਏ ਕੱਲ ਸੀਆਈਏ ਦੀ ਟੀਮ ਜਦੋਂ ਸ਼ੱਕੀ ਪੁਰਸ਼ਾਂ ਦੀ ਚੈਕਿੰਗ ਕਰ ਰਹੀ ਸੀ ਤਾਂ ਉਹਨਾਂ ਨੂੰ ਦੋ ਮੋਟਰਸਾਈਕਲ ਅ, ਸਵਾਰ ਮਿਲੇ, ਜਿਨ੍ਹਾਂ ਨੂੰ ਸ਼ੱਕ ਦੇ ਆਧਾਰ ਤੇ ਰੋਕ ਕੇ ਜਦੋਂ ਉਹਨਾਂ ਦੀ ਚੈਕਿੰਗ ਕੀਤੀ ਗਈ ਤਾਂ ਉਹਨਾਂ ਪਾਸੋਂ ਕੁੱਲ ਇੱਕ ਸੌ ਅੱਸੀ ਗ੍ਰਾਮ ਹੈਰੋਇਨ ਰਿਕਵਰ ਹੋਈ। ਉਹ ਦੋਨੋਂ, ਜਿਸ ਤੇ ਅ, ਥਾਣਾ ਸਿਵਲ ਲਾਈਨ ਵਿਖੇ ਮੁਕੱਦਮਾ ਦਰਜ ਕੀਤਾ ਗਿਆ ਤੇ ਜਿਹੜੇ ਦੋਸ਼ੀ ਹਨ ਵਰੁਣ ਬੰਸਲ ਤੇ ਤਰੁਣ ਅ, ਤੁਸ਼ਾਰ ਕੁਮਾਰ ਨੇ, ਜੋ ਕਿ ਗੋਨਿਆਣਾ ਮੰਡੀ ਦੇ ਰਹਿਣ ਵਾਲੇ ਹਨ।
ਇੱਥੇ ਸਰ ਕਿਸ ਨੂੰ ਸਪਲਾਈ ਕਰਨਾ ਹੈ ਸੀ, ਕੀ ਕਰਨਾ ਹੈ, ਪਤਾ ਲੱਗਿਆ?
ਹਾਂਜੀ, ਅਸੀਂ ਹੁਣ ਮੁਕੱਦਮਾ ਅ, ਦਰਜ ਕਰ ਰਹੇ ਹਾਂ ਜੀ। ਹੁਣ ਦੋਨਾਂ ਦੇ ਅਸੀਂ ਅ, ਮਾਨਯੋਗ ਅਦਾਲਤ ਪੇਸ਼ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕਰਾਂਗੇ ਤੇ ਤੇ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਇਹਦਾ ਫਾਰਵਰਡ ਲਿੰਕੇਜ ਤੇ ਬੈਕਵਰਡ ਲਿੰਕੇਜ ਦੋਨੋਂ ਇੱਕ ਚੀਜ਼ ਕਲੀਅਰ ਕਰਾਂਗੇ ਵੀ ਇਹ ਕਿੱਥੋਂ ਲੈ ਕੇ ਆਏ ਸੀ ਤੇ ਕਿਹਨੂੰ ਵੇਚਣਾ ਹੈਗਾ, ਤੇ ਜਦੋਂ ਅ, ਫਿਰ ਬੇਸਡ ਔਨ ਐਵੀਡੈਂਸ ਅੱਗੇ ਬਣਦੀ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ।
ਨਸ਼ਾ ਵਗੈਰਾ ਖੁਦ ਕਰਦੇ ਕਿ ਲੱਗਿਆ ਪਤਾ ਹੁਣ?
ਇਹ ਅ, ਇੱਕ ਇਨਵੈਸਟੀਗੇਸ਼ਨ ਦਾ ਵਿਸ਼ਾ ਹੈਗਾ ਜੀ। ਅਸੀਂ ਡੋਪ ਟੈਸਟ ਵਗੈਰਾ ਕਰਾਵਾਂਗੇ ਜੀ ਇਹਨਾਂ ਦੇ, ਤੇ ਹਜੇ ਪ੍ਰੀਲਿਮਿਨਰੀ, ਕਿਉਂਕਿ ਹੁਣ ਮੁਕੱਦਮਾ ਦਰਜ ਹੋਇਆ ਹੈਗਾ, ਮਾਨਯੋਗ ਅਦਾਲਤ ਜਦੋਂ ਅ, ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕੀਤਾ, ਉਸ ਤੋਂ ਬਾਅਦ ਅਸੀਂ ਸਾਰੀ ਬਣਦੀ ਕਾਰਵਾਈ ਕਰਾਂਗੇ।
ਹੋਰ ਮਾਮਲਾ ਕੋਈ ਹੈ ਇਹਨਾਂ ਤੇ?
ਨਹੀਂ, ਪ੍ਰੀਲਿਮਿਨਰੀ ਜੋ ਹਜੇ ਤੱਕ ਸਾਹਮਣੇ ਆਇਆ ਹੈ ਜੀ, ਇਹਨਾਂ ਤੇ ਕੋਈ ਮੁਕੱਦਮਾ ਦਰਜ ਹਜੇ ਤੱਕ ਤਾਂ ਕੋਈ ਜੀ ਗੱਲ ਸਾਹਮਣੇ ਨਹੀਂ ਆਈ ਹੈ, ਬਟ ਫਿਰ ਵੀ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਇਹ ਤੱਥ ਵੀ ਕਲੀਅਰ ਕਰਾਂਗੇ।
ਬੇਸਿਕ ਕੰਮ ਕੀ ਕਰਦੇ ਸੀ?
ਦੇਖੋ, ਹੁਣ ਅਹ, ਕੋਈ ਇਦਾਂ ਦੀ ਕੋਈ ਕੰਮ ਨਹੀਂ ਕਰਦੇ, ਯੰਗ ਮੁੰਡੇ ਹੈਗੇ ਨੇ ਜੀ, ਇਦਾਂ ਹੀ ਨਸ਼ੇ ਦੇ, ਚਲੋ ਗਲਤ ਸੰਗਤ ਦੇ ਵਿੱਚ ਪੈਣ ਕਰਕੇ ਇਹਨਾਂ ਐਕਟੀਵਿਟੀਜ਼ ਇਨਵੋਲਵ ਹੋ ਗਏ ਨੇ। ਬਾਕੀ ਫਿਰ ਵੀ ਅਸੀਂ ਇਹ ਸਾਰੇ ਜਿਹੜੇ ਪੱਖ ਹੈਗੇ ਨੇ, ਕੋਈ ਪੁਰਾਣਾ ਇਹਨਾਂ ਦਾ ਰਿਕਾਰਡ ਹੋ ਗਿਆ ਜਾਂ ਕੰਮ ਹੈ ਜਾਂ ਹੋਰ ਸਾਰਾ ਹੈ, ਉਸ ਇਨਵੈਸਟੀਗੇਸ਼ਨ 'ਚ ਕਲੀਅਰ ਕਰਾਂਗੇ।
ਰਹਿਣ ਵਾਲੇ ਬੇਸਿਕ ਬਠਿੰਡੇ ਦੇ ਆ ਕਿ?
ਹਾਂਜੀ, ਗੋਨਿਆਣੇ ਦੇ ਰਹਿਣ ਵਾਲੇ ਹਨ ਜੀ।